ਬੜਾ ਵੱਡਾ ਇਹ ਦੁਖਾਂਤ ਆ ਕਿ ਸਾਹਿਤ ਵਿੱਚ ਹੇਰਾਫੇਰੀ ਹੋ ਰਹੀ ਆ ਪੂਰੀ ਤਰ੍ਹਾਂ। ਥੋੜ੍ਹੇ ਜਿਹੇ ਚੰਦ ਲੋਕ ਜਿਹੜੇ ਨੇ, ਕੁਛ ਇੱਕ ਗਰੁੱਪ ਜਿਹੜੇ ਬਣ ਚੁੱਕੇ ਨੇ, ਉਹੀ ਲੋਕ ਵਾਰ-ਵਾਰ ਸਾਹਮਣੇ ਆ ਰਹੇ ਨੇ। ਕਦੀ ਪ੍ਰਧਾਨ, ਦੂਸਰੀ ਵਾਰ ਮੈਂ ਸਕੱਤਰ, ਤੀਸਰੀ ਵਾਰ ਤੂੰ ਖਜ਼ਾਨਚੀ, ਬਸ ਇਹੀ ਕੁਛ ਹੋ ਰਿਹਾ। ਜਿਹੜੇ ਰਾਜਨੀਤੀ ਤੇ ਅੱਜ ਕੱਲ੍ਹ ਸਾਹਿਤਿਕ ਰਾਜਨੀਤੀ, ਮੈਨੂੰ ਲੱਗਦਾ ਹੈ ਕਿ ਇਹ ਦੋਵੇਂ ਚੀਜ਼ਾਂ ਬਰਾਬਰ ਹੋ ਚੁੱਕੀਆਂ ਨੇ, ਬਰਾਬਰ ਹੀ ਭ੍ਰਸ਼ਟ ਹੋ ਚੁੱਕੀਆਂ ਨੇ ਪੂਰੀ ਤਰ੍ਹਾਂ। ਉਹ ਜਦ ਵੀ ਸੱਚ ਤੋਂ ਉਕਤਾ ਜਾਂਦੇ ਨੇ, ਝੁੰਝਲਾ ਜਾਂਦੇ ਨੇ, ਚਿਹਰੇ ਤੇ ਪਾਏ ਨਕਾਬ ਤੋਂ, ਸਵਾਲਾਂ ਦੇ ਜਵਾਬ ਤੋਂ, ਤਾਂ ਮਲਕੜੇ ਜਿਹੇ ਉੱਠਦੇ ਨੇ, ਹਵਾ ਚੋਂ ਕੋਈ ਗਰਮ ਹਰਫ ਚੁੱਕਦੇ ਨੇ ਤੇ ਮਨਸੂਰ ਨੂੰ ਬਿਨਾਂ ਕਸੂਰ ਸੂਲੀ ਚਾੜ੍ਹ ਦਿੰਦੇ ਨੇ। ਚੁਫੇਰੇ ਬਸ ਧੂੰਆਂ ਹੁੰਦਾ ਏ। ਦੋਸਤੋ, ਮੈਂ ਗੱਲ ਕਰਾਂ ਰਾਜਨੀਤੀ ਤੇ ਅੱਜ ਕੱਲ੍ਹ ਸਾਹਿਤਿਕ ਰਾਜਨੀਤੀ, ਮੈਨੂੰ ਲੱਗਦਾ ਹੈ ਕਿ ਇਹ ਦੋਵੇਂ ਚੀਜ਼ਾਂ ਬਰਾਬਰ ਹੋ ਚੁੱਕੀਆਂ ਨੇ, ਬਰਾਬਰ ਹੀ ਭ੍ਰਸ਼ਟ ਹੋ ਚੁੱਕੀਆਂ ਨੇ ਪੂਰੀ ਤਰ੍ਹਾਂ। ਅਸੀਂ ਦੇਖਦੇ ਹਾਂ ਕਿ ਸਾਰੇ ਸਾਹਿਤਿਕ ਅਦਾਰਿਆਂ ਦੇ ਵਿੱਚ ਉਹੀ ਥੋੜ੍ਹੇ ਜਿਹੇ ਚੰਦ ਲੋਕ ਜਿਹੜੇ ਨੇ, ਕੁਛ ਇੱਕ ਗਰੁੱਪ ਜਿਹੜੇ ਬਣ ਚੁੱਕੇ ਨੇ, ਉਹੀ ਲੋਕ ਵਾਰ-ਵਾਰ ਸਾਹਮਣੇ ਆ ਰਹੇ ਨੇ। ਕਦੀ ਪ੍ਰਧਾਨ, ਦੂਸਰੀ ਵਾਰ ਮੈਂ ਸਕੱਤਰ, ਤੀਸਰੀ ਵਾਰ ਤੂੰ ਖਜ਼ਾਨਚੀ, ਬਸ ਇਹੀ ਕੁਛ ਹੋ ਰਿਹਾ। ਜਿਹੜੇ ਆਪਣੇ ਹੀ ਜਿਹੜੇ ਚਹੇਤਿਆਂ ਨੂੰ ਅੱਗੇ ਕਵਿਤਾ, ਉਹਨਾਂ ਦੀਆਂ ਕਿਤਾਬਾਂ ਨੂੰ ਪ੍ਰਮੋਟ ਕਰਦੇ ਨੇ, ਉਹਨਾਂ ਨੂੰ ਕਵੀ ਦਰਬਾਰਾਂ 'ਚ ਖੜ੍ਹਦੇ ਨੇ, ਉਹਨਾਂ ਨੂੰ ਇਨਾਮ ਕਨਾਮ ਦਿਵਾਉਂਦੇ ਦਿੰਦੇ ਨੇ ਤੇ ਉਹਨਾਂ ਨੂੰ ਹੀ ਬੁਲਾਉਂਦੇ ਨੇ। ਬੜਾ ਵੱਡਾ ਇਹ ਦੁਖਾਂਤ ਆ ਕਿ ਸਾਹਿਤ ਵਿੱਚ ਹੇਰਾਫੇਰੀ ਹੋ ਰਹੀ ਆ ਪੂਰੀ ਤਰ੍ਹਾਂ। ਮਤਲਬ ਇੰਨੀ ਬੁਰੀ ਤਰ੍ਹਾਂ ਇਸ ਨੂੰ ਭ੍ਰਸ਼ਟ ਕੀਤਾ ਜਾ ਰਿਹਾ ਕਿ ਜਿਵੇਂ ਇਹਨਾਂ ਅਦਾਰਿਆਂ ਦੇ ਉੱਤੇ ਇਹਨਾਂ ਚੰਦ ਲੋਕਾਂ ਦਾ ਹੀ ਜਿਹੜਾ ਵਾ ਕੋਈ ਜੱਦੀ ਜਾਇਦਾਦ ਹੋਵੇ ਇਹਨਾਂ ਦੀ, ਇਸ ਤਰ੍ਹਾਂ ਮੱਲ ਮਾਰੀ ਬੈਠੇ ਨੇ ਤੇ ਨਵੇਂ ਲੋਕਾਂ ਨੂੰ, ਚੰਗਾ ਲਿਖਣ ਵਾਲੇ ਲੋਕਾਂ ਨੂੰ ਪਛਾੜਨ ਵਿੱਚ ਪੂਰੀ ਤਰ੍ਹਾਂ ਕਾਮਯਾਬ ਹੋ ਰਹੇ ਨੇ। ਤੇ ਮੇਰਾ ਖਿਆਲ ਹੈ ਕਿ ਸਾਹਿਤਿਕ ਨਿਘਾਰ ਦਾ ਜਿਹੜਾ ਸਮਾਂ ਚੱਲਦਾ ਪਿਆ ਵਾ, ਪਰਮਾਤਮਾ ਕਰੇ ਕਿ ਜਲਦੀ ਖਤਮ ਹੋਵੇ ਤੇ ਇਹ ਲੋਕ ਜਿਹੜੇ ਇਸ ਤਰ੍ਹਾਂ ਪ੍ਰਭਾਵਸ਼ਾਲੀ ਬਣੇ ਬੈਠੇ ਨੇ, ਇਹਨਾਂ ਦਾ ਵੀ ਅੰਤ ਆਉਣਾ ਚਾਹੀਦਾ ਹੈ ਕਦੇ ਨਾ ਕਦੇ। ਆਮੀਨ।